ਹਾਂ
ਕਿੰਨਾ ਚੌੜਾ ਦਾ ਹਾਈਵੇ ਬਣ ਗਿਆ, ਹਾਈਵੇ। ਲੈ ਭਲਾ ਟਰਾਲੇ ਲੰਘਾ ਲਓ।
ਆ ਨਾ ਘੋਲ ਕੇ ਲਾਓ। ਓਏ, ਉਹ ਕੜਾਹਾ ਬਾਲਾ ਨਾ ਘੋਲ ਕੇ ਲਾਓ।
ਕਮ ਔਨ, ਉਰੇ ਆ, ਉਰੇ ਆ। ਵਧੀਆ ਵਿਖਾਈ ਲਾ ਕੇ।
ਹੂੰ, ਬਹੁਤ ਵਧੀਆ ਚੀਜ਼ ਆ।
ਇਸ ਤਾਂ ਅੱਗੇ ਬਹੁਤ ਉੱਚਾ ਨਾ ਬਈ, ਇਸ ਤਾਂ ਅੱਗੇ ਬਹੁਤ ਉੱਚਾ। ਛੱਡ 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 ਤਾਂ ਹੁਣ ਛੱਡ ਦੇ, ਕਾਂ ਕਰਦਾ ਹੋਰ ਉਹ ਕਾਂ ਕਰਕੇ ਛੱਡ ਦੇ ਤਾਂ, ਚੱਕ ਦੇ, ਚੱਕ ਦੇ, ਚੱਕ ਦੇ। ਚਾ ਇਹਦਾ ਅੱਗੇ ਬਹੁਤ ਉੱਚਾ। ਚਲੋ ਉਹ ਰੋਣੇ ਨਹੀਂ ਆ ਪੈੜ ਨਾ ਕੱਟ ਕੇ।
ਉਹ ਆਵੇ ਆਪਣੇ ਬਲੌਗਰ ਸਾਹਿਬ।
ਕਿੰਨੇ ਬੰਦੇ ਇੱਕ ਥਾਂ ਤੇ ਕੌਣ ਵੇਖੂਗਾ ਤੇਰੀ video?
ਦੋ ਬੰਦੇ ਜੁੜ ਗਏ ਆ।
ਦੋ ਬੰਦੇ ਤਾਂ ਜੁੜੇ ਆ, ਪਰ ਜੋ ਵੀ ਆ ਪੰਜ ਹੁਣ ਚੰਨ ਹੁਣੀ ਬੈਠੇ ਆ, ਵਧੀਆ ਤਰੀਕੇ ਨਾਲ ਬੈਠੇ, ਖੁਰਕ ਜਾਂਦੇ ਆ, ਧੁੱਪ ਦਾ ਆਨੰਦ ਮਾਣ ਰਹੇ ਆ। ਹੈਂ, ਉਧਰ ਕਾਲੇ ਹੁਣੀ ਬੈਠੇ ਆ, ਪਤਾ ਨਹੀਂ। ਇੱਕ ਮਿੰਟ ਜ਼ੂਮ ਕਰਕੇ ਵੇਨੇ ਆ। ਆਏ ਲੈ, ਕਾਲਾ ਮੂੰਹ ਲੁਕਾਉਂਦਾ ਵੇਖੀ।
ਕਾਲਾ ਤੇ ਪਿਆਰ।
ਲੈ ਲੈ ਦੱਸ ਹੋਰ ਹੈਂ।
ਇੰਨੇ ਜੁੜੇ, ਵੱਧ ਨਹੀਂ ਜੁੜੇ।
ਅੱਠ
ਹੈਂ, ਸੋਲਾਂ ਸਤਾਰਾਂ ਨਹੀਂ ਹੋਏ?
ਹਾਂ, ਦੋ ਹੀ ਜੁੜੇ ਆ। ਨਹੀਂ ਨਹੀਂ, ਤੇਰੇ ਵਾਲੇ ਹੋ ਗਏ ਸੀ ਲਾਈਵ ਚ?
ਹਾਂ,
ਉਹ ਪਹਿਲੀ ਪਹਿਲੀ ਵਾਰ ਹੀ ਹੁੰਦਾ ਵਾ।
ਨਹੀਂ ਨਹੀਂ ਹੋ ਜਾਂਦੇ ਆ। ਕੀ ਦੱਸੀ ਨਾ ਕਹਿਣਾ। ਬਹੁਤ ਸੋਹਣਾ ਰੋਡ ਬਣ ਗਿਆ ਬਾਈ, ਸਿਰਾ ਸਿਰਾ ਜਿਹਨੂੰ ਕਹਿ ਦਿੰਦੇ ਨਾ, ਉਹ ਬਣ ਗਿਆ ਵਾ।
Very nice, very nice.
ਹਾਂ, ਆਹ ਦੇਖੋ, ਆਹ ਮੁੰਡਿਆਂ ਦੀਆਂ ਮਿਹਰਬਾਨੀਆਂ ਵਾ।
ਚੰਨਾ ਤਾੜੀ ਮਾਰ ਰਿਹਾ ਏ।
ਚੰਨਾ ਈਦ ਦੇ ਆ ਚੰਨਾ,
ਚੰਨਾ ਕਿਵੇਂ ਆ?
ਕੀ ਕਰਦਾ ਸੀ?
ਪੈਸੇ ਆਉਣਗੇ ਤਲੀਆਂ ਤੇ ਖੁਰਕ ਲੜਦੀ ਜਿਹੜੀ ਹੈਂ ਕਿ ਨਹੀਂ ਆਉਂਦੇ? ਭਗਵੰਤ ਮਾਨ ਤੱਕ ਬੇਨਤੀ, ਪੈਨਸ਼ਨ ਆਉਂਦੀ ਹੈ ਕਿ ਬੰਦ ਕਰਤੀ ਭਗਵੰਤ ਮਾਨ ਨੇ? ਆਉਂਦੀ ਆ ਤਾਂ ਫੇਰ ਠੀਕ ਆ, ਨਹੀਂ ਤਾਂ ਕਹਿ ਦਿੰਦੇ ਉਹਨੂੰ।
ਮੈਂ ਪੀਪੇ ਘੁਮਾਵਾਂ ਫੜ ਕੇ।
ਉਹ ਆਉਂਦਾ ਇੱਕ ਕਿਸਾਨ ਤੇ ਆਹ ਵੇ
ਇੰਦਰਾ ਆਪਾਂ ਬਣਾਉਂਦੇ ਆ ਉਦੋਂ, ਜਦੋਂ ਆਉਂਦੇ ਆ ਉਦੋਂ ਬਣਾਉਂਦੇ ਆ ਆਪਾਂ ਵੀ ਅੱਜ ਕਰ ਲਾ ਮੈਂ ਤੂੰ ਫੋਨ ਇਹਨੂੰ ਫੜਾਵਾਂਗੇ ਅੱਜ।
ਚੱਲਦਾ। ਚੰਗਾ, ਠੀਕ ਆ।
ਹਾਂਜੀ।
ਕਾਲਾ ਆਵੇ ਬੈਠਾ ਭੈਣੇ, ਕਾਲੇ ਬਈ ਘਰੇ ਜਾ।
ਕਿਹੜੂ ਚਾਬੀ ਕਾਹਦੇ ਨਹੀਂ ਲੱਗਦੀ?
ਕਾਲੇ ਵਾਲਾ ਕੈਮਰਾ ਕਮਾਇਆ ਤੇ ਮੂੰਹ ਲਕੋ ਲੈਂਦਾ। ਸੱਚੀ ਸੱਦੀ ਦਾ ਘਰੇ।
ਐ ਨਹੀਂ ਗੱਡੀਆਂ ਨੂੰ ਚਾਬੀ ਲੱਗਦੀ।
ਉਹ ਕਾਲੇ ਬਈ ਘਰੇ ਜਾ,
ਹਾਂ,
ਲੋਕ ਨਾ।
ਮੂਵੀ ਬਣ ਰਹੀ ਹੈ। ਠੀਕ।
ਠੀਕ ਹੈ, ਠੀਕ।
ਗੱਡੀ ਵਧੀਆ ਚੱਲਦੀ ਆਪਣੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ ਕਿੰਨੀ ਐਵਰੇਜ ਇਹਦੀ?
ਇਹਦੀ ਐਵਰੇਜ ਜੀ ਆਪਦੇ ਸਰੀਰ ਦੇ ਨਾਲ ਹੀ ਹੈ।
ਅੱਛਾ।
ਪੈਂਹਠ ਸਾਲ ਦੀ ਉਮਰ ਆ ਹੁਣ ਮੇਰੀ, ਲਾ ਲਓ ਹਿਸਾਬ।
ਹਾਂ।
ਇਹ ਪੈਂਹਠ ਸਾਲ ਚ ਲਾ ਲਓ ਹਿਸਾਬ, ਇਹ ਗੱਡੀ ਪੁਰਾਣੀ ਹੋ ਗਈ ਆ, ਬੰਦਾ ਪੁਰਾਣਾ ਨਹੀਂ ਹੋਇਆ।
ਓਕੇ।
ਨਵੀਂ ਕਢਾਉਣੀ ਹੁਣ ਆਪਾਂ, ਸੱਤ ਸਾਲ ਹੋ ਗਏ ਗੱਡੀ ਨਿਕਲੀ ਨੂੰ, ਹੁਣ ਫੇਰ ਆਪਾਂ ਨਵੀਂ ਕਢਾ ਲੈਣੀ ਹੈ।
ਹਾਂ। ਹੂੰ ਇਹੀ
ਇਹੀ ਬਸ ਇਹਦੇ ਨਾਲ ਦੂਏ ਹੀਰੋ ਹੀਰੋ ਜੀ, ਹੀਰੋ ਜੈਟ।
ਕਿਹੜੀ ਕੰਪਨੀ ਹੈ? ਹੀਰੋ ਜੱਟ ਜੱਟ ਹੀਰੋ ਜੱਟ ਗੋਲਡ।
ਹਾਂਜੀ, ਕਿਰਪਾ ਬਾਬਿਆਂ ਦੀ, ਨਾ ਕੋਈ ਅੰਗ ਦੁਖੇ ਨਾ ਪੈਰ ਦੁਖੇ, ਸਾਰੀ ਦਿਹਾੜੀ ਬਸ ਲਈ ਫਿਰੋ।
ਠੀਕ ਆ। ਹੂੰ ਹੂੰ ਸਹੀ ਆ।
ਹੈਂ, ਨਾ ਤੇਲ ਦੇ ਖਰਚੇ ਤੋਂ ਬਚਦੇ ਆ।
ਹਾਂ
ਮਹਿੰਗਾਈ ਆ ਗਈ ਆ, ਕਹਿੰਦੇ ਮਹਿੰਗਾਈ, ਸਾਨੂੰ ਨਹੀਂ ਮਹਿੰਗਾਈ।
ਹਾਂ
ਠੀਕ ਹੈ।
ਸਹੀ ਆ।
ਹਾਂ, ਇਹ ਆ ਗਈ ਮੂਵੀ ਵਿੱਚ ਹੁਣ ਆਪਣੀ।
ਠੀਕ ਹੈ, ਦੇਖੋ ਘਰੇ ਜਾ ਕੇ।
ਨਹੀਂ ਨਹੀਂ, ਠੀਕ ਆ ਫਿਰ ਤਾਂ ਹੋਣੀ ਚਾਹੀਦੀ ਐ ਯਾਰ, ਪਿੰਡ ਦੀ ਯਾਦ ਬਣਦੀ ਨਾਲੇ।
ਨੌਜਵਾਨ
ਟੁੱਟੇ ਹੈ ਹੀ ਨਹੀਂ ਅੱਜ,
ਹੈ ਨਹੀਂ
ਅੱਜ ਟੁੱਟਿਆਂ ਦੀ ਬੜੀ ਕਿੱਲਤ ਆ।
ਮੂਵੀ ਬਣੀ ਹੁੰਦੀ ਹੈ ਕਾਲੇ ਸਾਰਿਆਂ ਦੀ, ਆ ਜਾਂਦਾ ਕਾਲਾ।
ਲਾਈਵ ਸਾਡੇ ਪਿੰਡ ਆ ਬੱਸਾਂ ਲੱਗੀਆਂ ਬਈ ਆਹ ਵਾਲੀਆਂ, ਇਹ ਆਹਾ
ਹਾਂ, ਇਹ ਟੈਂਪੂ ਲੱਗਿਆ ਜੀ।
ਮਿੰਨੀ ਬੱਸ ਆ, ਇਹ ਬਾਹਰਲੀ ਆ।
ਇੱਕ
ਦਾ ਨਿਸ਼ਚਿੰਤ ਹੋ ਕੇ ਮੋੜ, ਨਿਸ਼ਚਿੰਤ ਹੋ ਕੇ।
ਇਹ ਫਿਰ ਸਾਰੇ ਚਵਰਦੀ ਆ, ਇਹ ਸਾਰੇ ਚਵਰਦੀ ਆ।
ਕਹਿੰਦੇ ਬਾਈ ਆਹ ਬੰਦਾ ਲੁਕਦਾ ਸੀਗਾ।
ਬਾਈ ਖੰਭਾ ਚੱਕਣ ਦੀ ਰਹਿ ਆ, ਖੰਭਾ ਚੱਕਣ ਖੰਭਾ ਚੱਕਣ ਦੀ ਰਹਿ ਆ।
ਕਿਹੜਾ ਕਿੱਥੇ
ਪਹਿਲੇ ਨੰਬਰ ਤੇ ਵਰੇ ਆਏ ਆ, ਵਰੇ ਪਹਿਲੇ ਨੰਬਰ ਤੇ ਆ ਰਹੇ ਆ।
ਹੈ ਜੀ? ਵਾਕਈ ਆ ਗਏ, ਵਾਕਈ ਆ ਗਏ।
ਹਾਂ, ਇਹ ਨੰਬਰਾਂ ਲਾ
ਇਹ ਕਿੱਥੇ ਰੱਖਣਾ ਵਾ? ਉਧਰ ਲੈਣਾ? ਅੱਛਾ
ਇੱਥੇ ਮਿੱਟੀ ਪਾਉਣੀ ਬਾਈ।
ਸਹੀ ਆ,
ਸਹੀ ਆ, ਠੀਕ ਆ।
ਬਹੁਤ ਵਧੀਆ।
ਸ਼ਹਿਰੀ ਫੀਡਰ ਤੇ ਲੱਗ ਰਹੇ ਆ ਟਰਾਂਸਫਾਰਮ
ਨਾਲ ਕਹਿ
ਠੀਕ ਆ।
ਨਵੇਂ,
ਪਹਿਲੇ ਨੰਬਰ ਤੇ ਸਰਦਾਰ ਮੰਦਰ ਸਿੰਘ ਸਰਪੰਚ।
ਪਹਿਲੇ ਨੰਬਰ ਤੇ ਆ ਰਿਹਾ ਵਰੇ ਇਸ ਟਾਈਮ ਤੇ।
ਹਾਂ
ਲਾਡੀ ਢੋਹ ਨੇ ਸਭ ਬਹੁਤ ਕਿਰਪਾ ਕੀਤੀ ਆ, ਤੇ ਥੋੜੀ ਹੁਣ ਚਿੱਟੇ ਤੇ ਵੀ ਕਰਦਾ ਉਹਨਾਂ ਕਿਤੇ ਮਾੜੀ ਜੀ, ਫੇਰ ਉਸ ਨੂੰ ਨਜ਼ਾਰਾ ਆ ਜੇ।
ਹਾਂ ਕਿਰਪਾ ਚਿੱਟੇ ਤਾਂ ਬਾਹਲੀ ਆ, ਕਿਰਪਾ ਘਟਾਉਣੀ ਹੈ ਚਿੱਟੇ ਦੀ।
ਉਹੀ ਉਹ ਤੇ ਕਿਰਪਾ ਕਢਾ ਦੇਵੇ।
ਚੱਲ ਸੋਹਣਾ ਬਣ ਗਿਆ ਬੜਾ ਇੱਛਾ ਪਿੱਤਲ ਕੋਈ ਸੋਹਣਾ ਬਣ ਗਿਆ।
ਨਹੀਂ, ਆਹ ਤਾਂ ਸਿਰਾ ਹੋ ਗਿਆ, ਸਿਰਾ ਸਿਰਾ ਹੋ ਗਿਆ।
ਉਹ ਆ ਗਈ ਨੌ। ਸਿਮਰਾਏ ਆ ਕਿਰਾਏ ਨਾਲ ਇਹਨੂੰ ਖਿੱਚ ਕੇ ਇੱਥੋਂ ਦੀ
ਗੱਡੀ ਕਾਂ ਤੇ ਜਾ,
ਚਾਰ ਜੁੜ ਗਈ ਚਾਰ।
ਆਏ ਕੱਢ ਲਗੇ ਓਏ।
ਦੁਕਾਨ ਤੇ ਜਾ। ਹੈਂ? ਹਾਂ ਬਾਈ, ਕੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ? ਲਾਈਵ ਆ।
ਆ ਇੱਥੇ ਚੱਲ ਬੈਠ
ਹੈਂ?
ਬੈਠ ਇੱਥੇ।
ਗਲਤ ਗੱਲ ਨਾ ਬੋਲੀ ਕੋਈ, ਬਸ ਇੰਨਾ ਧਿਆਨ ਰੱਖੀ। ਕਾਲੇ ਬਾਈ, ਬਾਈ ਕਾਲੇ ਵੀਰੇ ਕਿਵੇਂ ਆ?
ਇਹਨੂੰ ਸਟਾਰ ਰੱਖ ਪੂਰਾ ਗਰਮ ਰਵੇ। ਡਰ ਕਾ ਹਿੰਦਰ ਇਹ
ਐ ਮੂੰਹ ਕਾਹਦਾ ਬਣਾਉਣਾ ਮੈਂ? ਹੈਂ?
ਯਾ ਮੇਰੇ ਉਸਤਾਦ ਦੀ ਬਣਾ ਯਾਰ ਜੀ।
ਇਹ ਤੇਰਾ ਉਸਤਾਦ ਆ?
ਹਾਂ ਉਸਤਾਦ ਜੀ ਦੇਖਾ ਮੇਰਾ ਉਸਤਾਦ ਆਏ ਆ।
ਰਸਤਾ
ਲੱਖੇ ਦੀ ਬਣਾ ਕੇ ਗਈ ਆਪਾਂ ਉਹਦੀ ਲੱਖੇ ਦੀ ਬਣਾ ਕੇ ਗਈ।
ਹੈਲੋ
ਤੇ ਇੱਕ ਥੱਲੇ ਓਏ ਰੋੜਾ ਦੇ ਦੇ, ਵੱਡਾ ਦੇ ਦੇ ਰੋੜਾ ਇੱਧਰ ਕੋਲੇ।
ਹੈਲੋ,
ਪਿੱਛੇ ਵੇਖ, ਪਿੱਛੇ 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 ਪਿੱਛੇ।
ਬਸ ਰੱਖ ਦੇ ਕਿਤੇ ਨਹੀਂ।
ਇੱਧਰ ਕਿੱਧਰ ਕਿੱਥੇ ਤੇ ਆਵਾਜ਼ ਨਹੀਂ ਆਉਂਦੀ।
ਇਹਦੇ ਪਾ
ਮੈਂ ਉਹ ਆ ਗਈ ਆ, ਉਹ ਲੈ ਗਈ ਆ,
ਇੱਕ ਪਾਸੇ ਲੋੜ ਹੀ ਨਹੀਂ।
ਕੀ
ਪਰੀ ਲੈ ਗਈ ਆ ਪਰੀ।
ਗੌਰ ਦੇ ਓਏ,
ਸਾ- ਕੀ ਬਾਰੀ ਸਰ ਸਾਬਣ
ਉਹ ਬਾਕੀ ਕਹਿੰਦੀ ਬਹਿ ਕੇ ਦਊਂਗੀ ਪੈਸੇ। ਹਾਂ,
ਇੱਕ ਟਾਇਰ ਤਾਰ ਲਾ ਥੱਲੇ।
ਕਿੱਥੇ ਇੱਕ?
ਪਾਸੇ ਜਾ
ਕੀ ਕਰਾਂ ਮੈਂ?
ਤਾਰ ਲੈ ਇੱਕ ਟਾਇਰ ਕਰ ਲੈ ਕਰ ਲੈ ਵਾਟਾ।
ਆਉਂਦੇ ਆਉਂਦੇ ਆਉਂਦੇ
ਆ ਕੰਡੀ ਪਾ ਲੈ, ਚੱਲ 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 ਚੱਲ। ਓਏ
ਥੱਲੇ ਥੱਲੇ ਥੱਲੇ
ਟਾਇਰ ਥੱਲੇ ਕਰ ਲੈ, ਟਾਇਰ ਥੱਲੇ ਰੱਖ ਦੇ, ਕੱਸ ਕੇ ਪਾ ਦੇ। ਹਾਂ
ਪੂਰਾ ਚੱਕੇ ਜਾਣ ਦੀ ਜ਼ਿਆਦਾ
ਇਹ ਮੈਂ ਖੜਦਾ ਇਹਦੇ ਵਿੱਚ ਪੱਲਾ ਨੰਗਾ
ਉਹ ਦੋਨੇ ਪਾਲੀ ਨਾ ਸਿੰਗਲ ਇਹਨੂੰ ਪਾ ਕੇ
ਇਹ ਮਾਰਦੇ ਨਹੀਂ ਕੰਡੀਆਂ ਦੇ ਵਿੱਚ।
ਖੜ ਜੀ, ਖੜ ਜੀ ਬਈ।
ਐਨੂੰ ਪਾਈ ਆ ਉਹ
ਨਹੀਂ ਨਹੀਂ, ਆਏ ਮੈਂ ਕਰਨ ਲੱਗਾ।
ਉਹ ਨੰਗਾ ਨੰਗਾ ਜਿਹੜਾ ਥੱਲੜੀ ਨੂੰ ਪਾ ਦਿਓ ਐਤੀ ਕਰਕੇ ਉਹਦੇ।
ਦੂਜਾ ਪੱਟੂ ਥੱਲੇ ਪਾ
ਉਹ ਲੋੜ ਹੀ ਨਹੀਂ ਦਿੱਤਾ ਲੋੜ ਚੱਕ ਦੇ ਤਾਂ
ਨਿਕਲ ਜਾਣਾ, ਨਿਕਲ ਜਾਣਾ, ਨਿਕਲ ਜਾਣਾ। ਇੱਧਰ ਵੀ ਆ ਪਾ।
ਚੱਕ ਦੇ, ਚੱਕ ਦੇ ਤਾਂ ਚੱਕ ਦੇ।
ਓਏ ਇੱਕ ਲੱਤ ਆਈ ਪਾ ਦੇ ਯਾਰ, ਇੱਧਰ ਹੋ ਜਾ ਕੋਈ ਨਾ।
ਉਹ ਲੋੜ ਹੀ ਚੱਕ ਦੇ ਤਾਂ ਯਾਰ, ਕਿਉਂ ਐਵੇਂ
ਪਰੇ ਹੋ ਜਾ ਬਈ।
ਉਹ ਮੋੜ ਤੋਂ ਨਿਕਲ ਜਾਣਾ,
ਹੌਲੀ ਦਿਨ ਹੌਲੀ ਦਿਨ
ਇਧਰੋਂ ਆਇਆ ਹੁਣ।
ਨਿਕਲ ਜਾਣਾ ਯਾਰ।
ਟਿੱਕਾ ਕੇ ਰੱਖੀ ਟਿੱਕਾ।
ਖੜ ਜਾ,
ਪਾਲਿਆਂ ਤੇ ਯਾਰ ਨਿਕਲ ਜਾਣਾ।
ਥੱਲੇ ਰੱਖ ਲੈ ਫਿਰ। ਓਏ ਪਾਸੇ ਰੱਖੀ ਪੈਰ। ਚੱਲ ਰੱਖ ਲੈ।
ਓਏ
ਓਹੋ, ਇੱਥੋਂ ਦਾ ਉੱਥੇ ਹੀ ਗੱਲ ਹੈ ਯਾਰ। ਥੱਲੇ ਰੱਖ, ਥੱਲੇ ਕਰ, ਥੱਲੇ ਕਰ, ਥੱਲੇ। ਚੱਲ ਚੱਲ ਚੱਲ
ਠੀਕ ਆ, ਚੱਲ ਹੁਣ।
ਹੁਣ ਕਿਉਂ ਇਹ ਕਹਿੰਦੇ ਕੀ ਪਾ
ਹੁਣ ਨੀ ਨਿਕਲਦਾ।
ਚੱਲ ਤੋਰ ਓਏ,
ਲੈ ਜਾ ਧੋ ਕੱਪੜੇ ਨੂੰ,
ਚੱਲ ਲੈ ਜਾ ਥੱਲੇ ਥੱਲੇ ਨੂੰ ਲਵਾ ਲਓ ਯਾਰ ਤੂੰ ਥੱਲੇ।
ਚਲਾ।
ਇਹਦੇ ਟਿੱਕਾ ਨਾ ਲੱਗੇ।
ਚੱਲ ਚੱਲ ਚੱਲ।
ਓਏ ਉਹ ਤਾਂ ਸਰੀਆ ਓਏ ਇੱਟ ਕੱਢ, ਇੱਟ ਇੱਟ ਆ ਇੱਟ ਪਰਲੀ
ਉਹ ਸਾਈਕਲ ਕਰਦਾ
ਬੈ ਕਰ ਖਾਂ।
ਲੈ ਜਾ।
ਚੱਲ ਆਏ ਨੂੰ ਰੱਖੀ, ਆਏ ਨੂੰ ਜਿੰਨਾ ਆਏ ਨੂੰ ਰੱਖੇਗਾ ਨਾ ਟਰੈਕਟਰ ਸੌਖਾ ਰਹੂਗਾ।
ਚੱਲ ਚੱਲ ਚੱਲ, ਚੜਾ ਦੇ ਹੁਣ।
ਚੱਲ ਚੱਲ ਚੱਲ,
ਉਹ ਫਾਸ ਨਾ ਨਾ ਜਾਵੇ।
ਇਹ ਪਾਸਾ ਜਾਣ ਦੇ, ਕਿਤੇ ਨਹੀਂ ਜਾਂਦਾਗਾ।
ਨਹੀਂ ਨਹੀਂ, ਸਿੱਧਾ ਰੱਖ, ਸਿੱਧਾ ਟਰੈਕਟਰ। ਹਾਂ, ਤੁਰ ਪਿਆ, ਬਸ ਤੁਰ ਪਿਆ। ਹੌਲੀ ਨਹੀਂ, ਬਸ ਹੌਲੀ ਤਾਂ ਚੜਾਉਣਾ, ਤਾਂ ਚੱਕ ਕੇ ਮੋੜੀ।
ਇੱਥੋਂ ਮੀਟਰਾਂ ਕੋਲੇ ਪਊਗਾ ਬਾਲਾ। ਕਰ ਲੈ, ਕਰ ਲੈ। ਕਰ ਇਹਨੂੰ।
ਆਪੇ ਯਾਰ ਕਿਉਂ ਇੰਨਾ ਰੌਲਾ
ਹੌਲੀ ਹੌਲੀ ਚੜਾਈ ਆ, ਹੌਲੀ ਹੌਲੀ ਬ੍ਰੇਕ ਬੰਨ ਕੇ ਕੁਛ ਨਹੀਂ।
ਆਪੇ ਲੈ
ਚਾਰ ਬਸ ਚੜ ਗਿਆ, ਚੜ ਗਿਆ, ਚੜ ਗਿਆ ਉਹਦੇ ਕੋਲੇ। ਇੱਧਰ ਹੋ ਜਾ ਪਿੱਛੇ ਨੂੰ। ਯਾਰ ਬਸ ਬਸ ਚੜ ਗਿਆ ਸਿੰਦਰਾ, ਆਪ ਹੀ ਚੜ ਜਾਣਾ। ਪੈਰ ਪੂਰ ਬਚਾ, ਤੂੰ ਇੱਧਰ ਹੋ ਜਾ, ਗੂਠਾ ਨਾ ਬਣਾ।
ਬੈ ਕਰ ਲਾ,
ਐ ਮੋੜਨਾ ਐ।
ਮਾੜਾ ਨੀਵਾਂ ਕਰ ਲਾ।
Rupees one hundred received on PhonePe.
ਆ ਗਏ, ਆ ਗਿਆ ਸੌ ਰੁਪਈਆ।
ਆ ਨੱਬੇ ਵੀ ਆ ਗਏ, ਬਹੁਤ ਇੰਨਾ ਨੱਬੇ ਦਾ।
ਕਿਉਂ ਘੱਟ ਕਰ, ਇੰਨੇ ਨਹੀਂ ਬਣਦੇ ਹਜੇ ਆਪਾਂ ਨੂੰ। ਹੋ ਇਹਦਾ ਹੋਰ ਘੱਟ ਕਰ ਮਾੜਾ ਜਿਹਾ, ਵਿਖਾ ਬਸ। ਹਜੇ ਵੀ ਜ਼ਿਆਦੇ ਆ, ਚੱਲ ਹੁਣ ਕੋਈ ਨਹੀਂ।
ਕੋਲਗੇਟ
ਕਿੰਨੇ ਦੀ?
ਛੋਟੀ ਦੇ ਦੇ ਕੋਈ ਦਸਾਂ ਵੀਹਾਂ ਵਾਲੀ, ਵੀਹਾਂ ਵਾਲੀ ਦੇ ਦੇ। ਇਹ ਕਿੰਨੇ ਦੀ ਆ?
ਠੀਕ ਦਹਾਂ ਦੀ।
ਵੀਹਾਂ ਵਾਲੀ ਹੈਗੀ ਆ?
ਹਾਂਜੀ।
ਵੀਹਾਂ ਵਾਲੀ।
ਆਹ ਦੇ ਦੇ।
ਤੇ ਸਾਬਣ ਕਿੱਥੇ ਆ?
ਸਾਬਣ ਆ ਗਈ ਦਸ ਰੁਪਏ ਦੀ। ਕਿਹੜੀ ਦਹਾਂ ਵਾਲੀ ਸਾਬਣ?
ਅਹ ਉਹ ਮੈਂਗੋ ਕਿੰਨੇ ਦੀ ਆ?
ਕਿਹੜੀ?
ਆ ਮੈਂਗੋ
ਫੋਰਟੀ ਫੋਰਟੀ ਫੋਰਟੀ।
ਉਹ ਬਸ ਇਹ ਦੇ।
ਮਾਰ ਗੋ।
ਹਾਂ, ਤੇ ਇੱਕ ਕੋਲਗੇਟ ਸਾਬਣ ਬੁਰਸ਼ ਬੁਰਸ਼
ਕਿੰਨੇ ਵਾਲਾ?
ਦਸ ਵੀਹ ਤੀਹ
ਕਿੰਨੇ ਹੋ ਗਏ ਇਹਨਾਂ ਦੇ? ਵੀਹ ਤੇ ਚਾਲੀ, ਪੰਜਾਹ, ਸੱਠ ਹੋ ਗਏ।
ਸੱਠ ਤੇ ਸੱਤ, ਹਾਂ ਸੱਠ ਇਹਦੇ ਹੋ ਗਏ। ਬਰਸ਼ ਕਿੰਨੇ ਵਾਲਾ ਲੈਣਾ?
ਕਿੰਨੇ ਦਾ?
ਇਹ ਤੀਹਾਂ ਵਾਲਾ ਵਾ,
ਵੱਡਾ ਹੀ ਕੱਢ ਕੇ ਲਾਇਆ ਮਾਰ ਇਹਨੂੰ। ਬਸ ਠੀਕ ਹੈ, ਚੱਲ ਇਹ ਲੈ ਕੇ ਕਹਿੰਦਾ ਅੰਦਰ।
ਉਹ ਵੀਹਾਂ ਵਾਲਾ, ਦਸਾਂ ਵਾਲਾ ਵੀ। ਨੱਬੇ
ਕਿੰਨੇ ਹੋ ਗਏ ਆਪਣੇ?
ਨੱਬੇ
ਉਹਨਾਂ ਦਾ ਹੋਊਗਾ।
ਉਹ ਕਰ ਲਾਂਗੇ, ਮੈਂ ਤੈਨੂੰ ਮੈਸੇਜ ਕੀਤਾ।
ਚੱਲ ਕੋਈ ਨਹੀਂ, ਮੈਂ ਲਿਫਾਫਾ ਦੇ ਦੇ ਪੁੱਤ ਇੱਕ। ਆ ਕੀ ਆ? ਭਾਂਡੇ ਧੋਣ ਵਾਲਾ,
ਹੂੰ ਦੂਜਾ
ਉਹ ਕੱਪੜੇ ਵਾਲਾ।
ਉਹਨਾਂ ਦੇ ਵੀ ਲਿਖ ਦਿਓ ਮੂਹਰੇ।
ਇਹ ਤਾਂ ਮੈਂ ਅੱਗੇ ਤੇਲ ਲੈ ਕੇ ਗਿਆ ਸੀ ਉਹ ਮੁੰਡੇ ਤੋਂ, ਉਹ ਇਹਨੇ ਲੈ ਕੇ ਸੀਗੇ, ਮੈਂ ਇਹਨੂੰ ਖਾ ਕੇ ਗਿਆ ਸੀਗਾ।
ਉਹਨਾਂ ਦੇ ਤਾਂ ਵੀ ਲਿਖ ਦਿਓ ਨਾ ਖੜੇ ਖੜੇ।
ਹੂੰ
ਨਹੀਂ ਲਿਖਣੇ
ਦੇਖ ਤੇ
ਹੈਗੇ ਆ ਕਰਦਾ ਜੀ। ਆ Facebook ਤੇ ਲਾਈਵ
ਕੌਣ
ਮੈਂ ਚੱਲੂਗਾ।
ਪਤਾ ਲੱਗ ਜੂਗਾ ਕੌਣ ਆ ਕਿੱਥੋਂ ਦਾ।
ਹੂੰ
ਤੇ ਲਾਉਣਾ ਸੀਗਾ ਪਤਾ ਕਿ ਨਹੀਂ ਲਾਉਣਾ ਸੀ?
ਆਉਣਾ ਨਹੀਂ।
ਫੇਰ ਠੀਕ ਆ।
ਪੰਗੇ ਲੈਂਦੇ ਸਿੰਦਰ ਦੀ video, ਸਿੰਦਰ ਦੀ video ਲਾਈਵ ਪੰਗੇ ਲਈ।
ਕੌਣ
ਇੰਨਾ ਵਧੀਆ ਸੀਨ ਮਿਸ ਕਰਤਾ ਤੂੰ ਸਿੰਦਰ।
ਕੌਣ ਜਿਹੜੇ
ਆ ਕੀ ਹੁੰਦਾ?
ਕਾਲਾ ਕੱਲਾ ਹੀ ਹੱਸੀ ਜਾਂਦਾ ਮਸ਼ਕਰੀਆਂ 'ਚ। ਇਹ ਕਹਿੰਦਾ ਹੱਸੀ ਜਾਂਦਾ ਯਾਰ।
ਆਪਣੇ ਤੇ ਹੁੰਦਾ, ਖੜ ਜਾ ਤੂੰ।